ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿੱਤੇ ਲਿਹੋ ਉਬਾਰ। ਸਤਿਗੁਰ ਸੁਖ ਵਖਾਲਿਆ ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿੱਤੇ ਲਿਹੋ ਉਬਾਰ। ਸਤਿਗੁਰ ਸੁਖ ਵਖਾਲਿਆ ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿੱਤੇ ਲਿਹੋ ਉਬਾਰ। ਸਤਿਗੁਰ ਸੁਖ ਵਖਾਲਿਆ ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿੱਤੇ ਲਿਹੋ ਉਬਾਰ। ਸਤਿਗੁਰ ਸੁਖ ਵਖਾਲਿਆ ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿੱਤੇ ਲਿਹੋ ਉਬਾਰ। ਸਤਿਗੁਰ ਸੁਖ ਵਖਾਲਿਆ ਸੱਚਾ ਸ਼ਬਦ ਵਿਚਾਰ।
ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ।
ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ।
ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ।
ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ।
ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ।
ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ।
ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਨਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ।
ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ।
ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰਖ ਲੈ, ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ, ਤਿਤੇ ਲੇਹੁ ਉਬਾਰ। ਸਤਿਗੁਰ ਸੁਖ ਬਖਾਲਿਆ, ਸੱਚਾ ਸ਼ਬਦ ਵਿਚਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ। ਨਾਨਕ ਅਵਰ ਨ ਸੂਝਈ, ਹਰ ਬਿਨ ਬਖਸ਼ਣਹਾਰ।